हां जी किसान वीरो सारेया नुं सस्नेह आकाल स्वागत करदे हां ਤੁਹਾਡਾ YouTube ਚੈਨਲ ਖੇਹਰਾ ਡੇਰੀ ਫਾਰਮ ਤਰਨਤਾਰਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆਂ ਬਾਈ ਦਾ ਐਡਰੈਸ ਇੱਕ ਵਾਰੀ ਜਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਸਖੀਰਾ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਨਾਮ ਭਾਈ ਉਹਦਾ ਪ੍ਰਕਾਸ਼ ਸਿੰਘ ਜਿਨ੍ਹਾਂ ਦੇ ਫਾਰਮ ਤੇ ਅੱਜ ਪਹੁੰਚੇ ਆਂ ਵੀਡੀਓ ਬਣਾਉਣ ਤਿੰਨ ਮੱਝਾਂ ਤੇ ਤਿੰਨੇ ਮੱਝਾਂ ਦੋਸਤੋ ਤਾਜ਼ੀਆਂ ਸੂਈਆਂ ਹੋਣਗੀਆਂ ਜੀ ਡਿਟੇਲ ਇਹਨਾਂ ਤਿੰਨਾਂ ਦਾ ਗਾਦੀ ਆਪਾਂ ਬਾਈ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰ ਲਾਂਗੇ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੀ ਗੱਲ ਨਾ ਹੋਵੇ ਬਾਈ ਨਾਲ ਕਰਦੇ ਆ ਗੱਲਬਾਤ ਡਿਟੇਲ ਸਾਰੀ ਪੁੱਛਦੇ ਆ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ हां जी भाई सस्सेगल जी सस्सेगल जी सस्सेगल और भाई जी ठीक ठाक बढ़िया बढ़िया जी कृपा मलक जी चलियांदा बढ़िया काम कर बढ़िया बढ़िया मेरा बाबले दिया जी चलो शुक्रिया जी एड्रेस बोल दो जी कृपा रसवीर जी ਪਿੰਡ ਸਕੀਰਾ ਜਿਲ੍ਹਾ ਤਹਿਸੀਲ ਤਨਦਾਰਨ ਠੀਕ ਹੈ ਜੀ ਹਾਂਜੀ ਫੋਨ ਨੰਬਰ ਤੇ ਨਾਮ ਦੱਸੋ ਫੋਨ ਨੰਬਰ 771 75743817 ਹਾਂਜੀ ਨਾਮ ਪ੍ਰਗਾਤ ਸਿੰਘ ਠੀਕ ਹੈ ਜੀ ਤਿੰਨ ਨਾਗਾਂ ਮੱਜਾਂ ਦੇ ਵਿੱਚ ਤਿੰਨ ਨਾਗ ਮੱਜਾਂ ਨੇ ਸੂਈਆਂ ਫੋਈਆਂ ਜੀ ਹਾਂਜੀ ਸ਼ੁਰੂ ਕਰ ਲੀਏ ਛੋਟੀ ਤੋਂ ਪਹਿਲਾਂ ਇਸ ਤੋਂ ਛੋਟੀ ਵੀਰ ਜੀ ਦੂਜਾ ਦੂਜਾ ਸ਼ੁਰੂ ਆ ਜੇ ਜੀ ਆਹ 10 ਦਿਨਾਂ ਦੀ ਸੂਈ ਜੇ ਕੱਟੀ ਮਗਰ ਜੇ ਅੱਛਾ ਜੀ ਦੋ ਮੱਜਾਂ ਸੁਕਣਾ ਦੁੱਧ ਚੰਗਾ ਛੋ 10 ਕਿਲੋ ਠੰਡਾ ਹੋਊਗਾ ਜੀ 10 ਕਿਲੋ ਜਿਹੜਾ ਹੁਣ ਮੌਕੇ ਤੇ ਚਵਾਉਣ ਲਈ ਹੈ ਜੀ ਠੰਡਾ 10 ਕਿਲੋ ਦਾ ਠੀਕ ਹੈ ਜੀ ਨੀਲੀ ਬਿੱਲੀ ਆਖਿਆ ਵੇਖੋ ਆਹ ਲੋ ਦੋਸਤੋ ਕਰਿਓ ਚੈੱਕ ਅੱਖਾਂ ਬਿੱਲੀਆਂ ਮਣਕੀਆਂ ਕਰਾਸ ਅੰਗ ਰੱਖੂਗੀ ਨੀਲੀ ਰਾਵੀ ਨਾਲ ਲਓ ਜੀ ਕਰ ਲਿਓ ਚੈੱਕ ਓਏ ਤੁਹਾਨੂੰ ਦੇਖੋ ਮਾਜਾ ਆਟ ਬਹੁਤ ਸੋਹਣਾ ਪਿਆ ਆ ਜੀ ਜਿੰਨੀ ਵੀ ਹੈਗੀ ਆ ਪਿੱਠਪੜੇ ਦੀ ਚੜਾਈ ਥਰਾਂ ਦੀ ਕੁਆਲਿਟੀ ਆਰਡਰ ਕੁਆਲਿਟੀ ਹਰ ਇੱਕ ਚੀਜ਼ ਚੈੱਕ ਵੱਡੀ ਮਾਜਾ ਦੁੱਧ ਦੋ 12 13 ਚ ਆਜੂਗੀ ਠੀਕ ਹੈ ਦੁੱਧ ਬਾਕੀ ਭਾਜੀ ਸੇਵਾ ਤੇ ਜਿੱਦੋਂ ਦੀ ਸੀ ਲਓ ਜੀ ਕਰਿਓ ਚੈੱਕ ਦਹਾ ਦਿਨਾਂ ਬੈਗ ਸਾਈਡ ਤੋਂ ਥਣਾਂ ਦੀ ਕੁਆਲਿਟੀ ਚੈੱਕ ਕਰਵਾ ਦੇਣਾ ਕਿ ਨਾ ਦੇਖ ਲਓ ਵੱਡੀ ਝੋਟੀ ਆ ਬਹੁਤ ਵਧੀਆ ਥਣ ਨਿਕੜਵੇਂ ਚਾਰੇ ਗੈਪ ਦੇ ਵਿੱਚ ਕੋਈ ਫੋਟ ਸ਼ਾਮ ਨਹੀਂ ਨਾਲ ਬਾਕੀ ਭੋਲੀ ਬਹੁਤ ਜਿਆਦੀ ਆ ਅੱਛਾ ਚਵਾਈ ਚੂਈ ਵਧੀਆ ਬਈ ਬਹੁਤ ਜਿਆਦੀ ਸਟੈਂਡਰਡ ਦੀ ਚਵਾਈ ਆ ਆ ਲੋ ਜੀ ਕਰਿਓ ਚੈੱਕ ਉਲਟੇ ਬਹਿਣੀ ਵਾਲੇ ਪਾਸੇ ਥਣਾਂ ਦੀ ਕੁਆਲਿਟੀ ਆ ਜੀ ਕਰੋ ਫਿਰ ਕੁਆਲਿਟੀ ਚੈੱਕ ਥੋੜਾ ਜਨਾ ਉਪਰਾਪਨ ਕਰਦਾ ਗੇਰਾ ਪਰ ਸੰਦੇ ਉਪਰੇ ਜਾ ਕਰ ਰਿਹਾ ਜੀ ਨਾ ਕੋਈ ਨਹੀਂ ਠੀਕ ਹੈ ਜੀ ਲਓ ਜੀ ਕਰੋ ਚੈੱਕ ਜੀ ਦੋ ਮੱਜਾਂ ਮਿਲਦੀਆਂ ਦੋਸਤੋ ਤੁਹਾਨੂੰ ਕੱਟੀਆਂ ਵੀ ਨਾਲ ਚੰਗੀ ਸੋਹਣੀ ਐ ਅੱਜ ਤਿੰਨਾਂ ਦੇ ਮਗਰ ਕੱਟੀਆਂ ਆ ਅੱਛਾ ਤਿੰਨਾਂ ਦੇ ਮੱਜਾਂ ਮਗਰ ਕੱਟੀਆਂ ਠੀਕ ਹੈ ਲਓ ਜੀ ਵੱਡੀ ਆਫਰ ਐ ਜੀ ਹਾਂਜੀ ਅੱਛਾ ਤੇ ਬਾਜੀ ਦੱਸੋ ਜੀ ਮੋਲੇ ਦਾ ਇਹਦਾ ਮੁੱਲ ਬਿਲਕੁਲ ਜੈ ਜੀ 90 ਹਜ਼ਾਰ ਦੀ ਦੇ ਦਾਂਗੇ 90 ਹਜ਼ਾਰ ਹੈ ਨਾ ਹਾਂਜੀ ਹਾਂਜੀ 90 ਹਜ਼ਾਰ ਡਿਮਾਂਡ ਆ 90 ਹਜ਼ਾਰ ਡਿਮਾਂਡ ਕਰਦੇ ਆ ਪਰ ਨਹੀਂ ਥੋੜਾ ਬਲਾਂ ਮਾਨਤਾ ਜਰੂਰ ਕਰ ਦਾਂਗੇ ਅੱਛਾ ਜੀ ਮਾਨਤਾਣ ਜਿਹੜਾ ਆ ਆਫਲਾਈਨ ਹੀ ਹੋਊਗਾ ਜੀ ਹਾਂਜੀ ਹਾਂਜੀ ਠੀਕ ਹੈ ਲਓ ਜੀ ਕਰਿਓ ਗੱਲ ਦਾ ਦੋਸਤੋ 90000 ਰੁਪਿਆ ਇਹਦੀ ਡਿਮਾਂਡ ਰੱਖੀ ਗਈ ਹੈ ਕਰਮਾਲੀ ਮੱਝ ਦੀ ਮੱਝ 바ਗੀ ਝੋਟੀ ਦੁੱਧ 12 13 ਕਿਲੋ ਵਧੀਆ ਚਵਾਊ ਜਿਹੜਾ ਮਾਨਤਨ ਹੋਊਗਾ ਦੋਸਤੋ ਜਿਹੜਾ ਘਰ ਆਇਆ ਦਾ ਜਾਂ ਜਿਹੜਾ ਵੀਰ ਫੋਨ ਕਰੂਗਾ ਉਹਦਾ ਫੋਨ ਤੇ ਹੋ ਜਾਊਗਾ ਜੀ 10 ਕਿਲੋ ਦੁੱਧ ਪੱਕਾ ਤਿਆਰ ਹੈ ਜੀ ਕਰ ਲਓ ਚੈੱਕ ਥਣਾ ਸਮਾਂ ਦੀ ਕੁਆਲਿਟੀ ਇਹ ਤੋਂ ਅੱਗੇ ਦੋ ਨੰਬਰ ਤੇ ਦੱਸੀ ਵੀ ਜੀ ਇਹ ਤੋਂ ਅੱਗੇ ਪਹਿਲਣ ਝੋਟੀ ਹੈ ਜੀ ਇਹ ਕਿੰਨਾ ਟਮ ਹੋ ਗਿਆ ਬਜੀ ਨੂੰ ਇਹਨੂੰ ਵੀ ਸੋਈ ਨੂੰ ਕੋਈ 8 ਦਿਨ 10 ਦਿਨ ਹੋ ਗਿਆ ਦੋਸਤੋ ਥਣਾ ਦੀ ਕੁਆਲਿਟੀ ਗਰਾਂਟee ਕਰਾਂ ਚੈੱਕ ਕਰੋ ਵੇ ਕੋ ਥਣ ਦੇ ਪਾ ਪੂਣੀ ਵਰਗੇ ਠੰਡ ਲੰਮੇ ਲੰਮੇ ਉਹਦਾ ਥਣ ਲੰਮਾ ਲੱਗਾ ਵੇ ਇਹਦੇ ਮਗਰ ਕੱਟੀ ਹੈ ਜੀ ਕੱਟੀ ਕੱਟੀ ਇਹਦੇ ਮਗਰ ਲੋ ਜੀ ਤੰਨਾ ਮਜੇ ਦੇ ਮਗਰ ਬੱਚੇ ਕੱਟੀ ਪਈ ਨੇ ਦੱਸੇ ਇਹਨੂੰ ਸੁਈ ਨੂੰ ਇੰਨਾ ਕਿ ਟਾਈਮ ਉਹ ਇਕੱਠੇ ਦੇ ਇੰਨੇ ਕਿ ਦਿਨ ਨੇ ਉਹ ਬੱਚਾ ਆ ਗਿਆ ਕਿੰਨਾ ਚਵੌਂਡੀ ਜੂਨ ਮੌਕੇ ਦਾ ਇਹ ਥੱਲੇ 9 ਕਿਲੋ ਤੋਂ ਬਾਹਰ ਹੀ ਹੋਊਗਾ ਜੀ 9 ਤੋਂ ਬਾਹਰ ਹੀ ਹੋਊਗਾ 9 ਫਾਰ ਹੋਗਾ 9 ਮੰਨ ਕੇ ਕੋਈ ਵੀਰ ਭੈਣ ਪਰਾ ਸੌਦਾ ਕਰ ਲੈ ਜੀ ਲੋ ਜੀ ਕਰ ਲਿਓ ਚਾਹੇ ਦੋ ਦੋਸਤੋਂ ਵਿਖਾਵਾ ਜੀ ਵਿਖਾਵੇ ਵਾਲੇ ਪਾਸੇ ਜਾਈਏ ਤਾਂ ਦੁੱਧ 10 12 ਕਿਲੋ ਦਾ ਵੀ ਕਰਦੀ ਐ ਜਿੱਡਾ ਕਾਦਿਆ ਓਨੀ ਝੋਟੀ ਥੱ ਆ ਗਾਵਾਂ ਨੂੰ ਲੋ ਜੀ ਕਰ ਲਓ ਚਲੋ ਲੋ ਕਰੋ ਜੀ ਸਭ ਤੋਂ ਵੱਡੀ ਗੱਲ ਜੀ ਦੋਸਤੋ ਇਹੋ ਜੀ ਚੀਜ਼ ਨਹੀਂ ਨਾ ਨਹੀਂ ਛੱਡੋ ਤਾਂ ਪਾਵੇਂ ਨਾ ਛੱਡੋ ਲੋ ਜੀ ਤਾਰਾਂ ਵੇਖ ਲਓ ਐ ਮੋਘੀ ਰਹੀ ਤਾਰਾਂ ਉਹ ਪੂਰੀ ਪਾਵੇਂ ਬੱਚਾ ਛੱਡੋ ਤਾਂ ਪਾਵੇਂ ਨਾ ਛੱਡੋ ਠੀਕ ਹੈ ਜੀ ਆ ਬੱਚਾ ਜਿਹਦਾ ਕੱਤੀ ਮਗਰਬਦੀ ਦੇ ਬਹੁਤ ਵੱਰਦੀ ਹਾਂ ਜ ਆ ਕੱਟੀ ਕਰੋ ਚੱਕ ਜੀ ਤੇ ਇਹਦਾ ਭਾਈ ਜੀ ਕੀ ਮੁੱਲ ਹਾਂ ਇਹਦਾ ਮੁੱਲ ਹੀ ਬਿਲਕੁਲ ਜੀ ਅੱਜ ਦੇਣ ਲੈਣ ਵਾਲੀ ਗੱਲ ਕਰ ਦੇਣੀ ਆ ਤੇ ਉਰਦੀਆਂ ਵਾਲੇ ਮੁੱਲ ਆ ਇਹ 7000 ਦੀ ਛੋਟੀ ਦੇ ਦਾਂਗੇ 7000 ਦੀ 7000 ਦੀ ਦੇ ਦਾਂਗੇ ਇਹ ਚੋ ਵੀ ਮਾਨਤਨ ਮੌਕੇ ਦੀ ਕਰ ਦਾਂਗੇ ਥੋੜਾ ਬੜਾ ਮਾਨਤਨ ਜਿਆਦਾ ਨਹੀਂ ਬਸ ਥੋੜਾ ਬੜਾ ਜ਼ਰੂਰ ਕਰਾਂਗੇ ਲਓ ਦੋਸਤੋ ਆ ਕਰਿਓ ਚੈੱਕ ਚੀਜ਼ਾਂ ਆ ਚੀਜ਼ਾਂ ਨਾ ਬਹੁਤ ਘੱਟ ਮਿਲਦੀਆਂ ਜੀ ਵੀਡੀਓ ਦੇ ਵਿੱਚ ਕਈ ਵਾਰ ਆਪਾਂ ਵੇਖਦੇ ਹੀ ਹਾਂ ਸਲਾਈਆਂ ਵਾਲੇ ਥਣ ਲੱਗੇ ਬਹੁਤ ਜਿਆਦਾ ਤਾਂ ਕਿ ਚਵਾਈ ਤੁਹਾਨੂੰ ਦਿਖਾਤੀ ਆ ਬਿਨਾ ਬੱਚੇ ਦੀ ਕੋਲੀ ਆ ਇਹ ਬਿਨਾ ਬੱਚੇ ਦਾ ਭੌਂ ਚੋਟੀ ਥੱਲੇ ਬੈਜੋ ਠੀਕ ਹੈ ਜੀ ਭਵੇਂ ਤਿੰਨ ਟਾਈਮ ਚੋ ਇਹਨੂੰ ਠੀਕ ਹੈ ਲਓ ਜੀ ਕਰ ਲਓ ਚੈੱਕ ਦਰਮਿਆਨਾ ਕਰਦੇ ਆ ਮੈਂ ਤਾਂ ਪਹਿਲਾਂ ਸੁਆ ਲਓ ਜੀ ਵੇ ਤੀਜੇ ਨੰਬਰ ਤੇ ਜੀ ਤੀਸਰਾ ਸੁਆਹ ਵਾਜ ਜੇ ਹਾਂਜੀ ਤੇ ਕੱਟੀਆਂ ਇਹਦੇ ਮਗਰ ਵੀ ਸੁਖਣਾ ਬਹੁਤ ਸੋਹਣੀ ਆ ਆ ਲਓ ਜੀ ਕਰਿਓ ਚੈੱਕ ਦੋਸਤੋ ਵੇਖੋ ਕਿੰਦੀ ਵੱਡੀ ਆਫਰ ਹੈ ਵੀ ਅੱਜ ਨਾਲ ਨੰਮ ਚ ਦੇ ਬੱਚੇ ਕੱਟੀਆਂ ਆ ਆ ਲਓ ਜੀ ਵੇਖੋ ਇਹ ਵੀ ਤਾਜੀ ਸੂਈ ਹੈ ਜੀ ਇਹ ਵੀ ਬਿਲਕੁਲ ਤਾਜੀ ਸੂਈ ਆ ਅੱਛਾ ਜੀ ਭਾਜੀ ਇਹਦੇ ਸਲੇ ਦੁੱਧ ਕਿੰਨਾ ਤਿਆਰ ਇਹ ਨਾ ਅਗਲੇ ਥਣ ਚ ਧਾਰਾਂ ਕਾਟਿਆ ਹੋਈ ਆਪਾਂ ਤੇਲ ਕਰਕੇ ਦੇਣੀ ਆ ਅੱਛਾ ਬਹਿਣੀ ਵਾਲੇ ਪਾਸਾ ਕੀ ਉਲਟ ਪੈ ਰਿਹਾ ਬਹਿਣੀ ਵਾਲਾ ਬਹਿਣੀ ਵਾਲਾ ਬਹਿਣੀ ਵਾਲੇ ਪਾਸੇ ਦੀ ਮੂਰਲੇ ਥਾਂ ਦੀ ਦੋਸਤੋ ਤੇਲ ਲਿਆ ਬਈ ਕਿੰਨਾ ਕਰਕੇ ਦੇਣੀ ਆ ਦੇਵਾਂਗੇ ਜੀ ਧਾਰਾਂ ਦੁੱਧ ਜੇ ਦਾਖਲੋ ਮਾਲੋ ਕਰ ਗਈ ਆ ਅੱਛਾ ਜੀ ਹਾਂਜੀ ਉਹ ਤੋਂ 12 ਕੇ ਵੀ ਚਵਾਉਗੀ ਲਓ ਜੀ ਸਵੇਰ ਤੇ ਜਾ ਤੇ ਥਣ ਵੀ ਤਿੰਨ ਹਾਂਜੀ ਚੈੱਕ ਕਰ ਲਓ ਬੱਚਾ ਇਹਦੇ ਮਗਰ ਵੀ ਕੱਟੀ ਜੀ ਇੱਕ ਕੱਟੀ ਤੁਹਾਨੂੰ ਨਾਲ ਮਿਲਣੀ ਆ ਉਹਦਾ ਮੁੱਲ ਵੱਖਰਾ ਹੋਊਗਾ ਜੀ ਕੱਟੀ ਦਾ ਇਹ ਛੋਟੀ ਆਉਂਸਰ ਕੱਟੀ ਇਹਨਾਂ ਨਾਲੇ ਵੀ ਬਾਈ ਨੇ ਸੇਲ ਕਰਨੀ ਇਹਦੇ ਬਾਕੀ ਬਾਈ ਤੰਨਾ ਸੁਣਦੇ ਵਿੱਚ ਧਾਰਾਂ ਦੂਰ ਆ ਬਿਲਕੁਲ ਬਿਲਕੁਲ ਜੀ ਬਹੁਤ ਹੀ ਜਿਆਦੀ ਪੋਲੀ ਹੈ ਵੀ ਉਸੇ ਮਾਜਾਂ ਨੂੰ ਆ ਅੱਛਾ ਜੀ ਬਿਲਕੁਲ ਸੀਲਸ ਲਾ ਗਿਆ ਬਹੁਤ ਜਿਆਦਾ ਲਓ ਜੀ ਕਰ ਲਓ ਚੈੱਕ ਦੋਸਤੋ ਤੇ ਇਹਦਾ ਬਾਈ ਮੁੱਲ ਕਿੰਨਾ ਕਰਨਾ ਇਹ ਵੀ ਆ ਜਾ ਹੋਰੀਆ 60000 ਦੀ ਦੇ ਦੇਣੀ ਆ 60000 ਦੀ 60000 ਦੀ ਬਿਲਕੁਲ ਨੋਰਮਲ ਰੇਟ ਦੋਸਤੋ ਦੁੱਧ ਦੇ ਪਾਸੇ ਇਹ ਰੇਟ ਲੱਪਣੇ ਨਹੀਂ ਕਿਤੇ ਆ ਜਿਹੜੇ ਆ ਆ ਕਰੋ ਚੱਕੀ 10 ਕਿਲੋ ਦੇ ਲਾਗੇ ਬਣ ਦੋ ਤਿਆਰ ਹੈ ਜੀ ਹਨਾ ਜੀ ਹਾਂਜੀ ਹਾਂਜੀ 10 ਕਿਲੋ ਠੀਕ ਹੈ ਜੀ 60000 ਰੁਪਿਆ ਮੁੱਲ ਬਿਲਕੁਲ ਨੋਰਮਲ ਦੋਸਤੋ ਜਿਹੜੇ ਦੁੱਧ ਦੇ ਹਿਸਾਬ ਨਾਲ ਲੱਗਿਆ ਤੇ ਬਿਲਕੁਲ ਨੋਰਮਲ ਹੀ ਰੇਟ ਹੈ ਇੰਨਾ ਤਾਂ ਮੁੱਲ ਲੋਕੀਂ ਗਾਵਾਂ ਦਾ ਜ਼ਿਆਦਾ ਕਰੀ ਜਾਂਦੇ ਤੇ ਇਹ ਦੋਗੇ ਭਾਈ ਜਿਹੜੀ ਇਹ ਅੰਸਰ ਛੋਟੀ ਹੈ ਕੱਟੀ ਛੋਟੀ ਇਹ ਕੱਟੀ ਭਾਜੀ ਪੰਜਾਂ ਮਹੀਨੇ ਦੀ ਖੀਰੀ ਵੇਖੋ ਕੋਈ ਦੰਦ ਤੇ ਇਹ ਸੀਮਨ ਕਿਹੜਾ ਬਾਈ ਜੀ ਪਤਾ ਕੋਈ ਸੀਮਨ ਐਮਨ ਅੰਤੀ ਦਾ ਜੀ ਐਮਨ ਅੰਤੀ ਸੀਮਨ ਦੀ ਖੋਦੇ ਕੱਟੀ ਹੈ ਨਾ ਜੀ ਵੇਖੋ ਜੀ ਸੇਲ ਕਰਨੀ ਹੈ ਬਾਈ ਨੇ ਦੋਸਤੋ ਜਿਹੜਾ ਵੀਰ ਚਾਹਵਨ ਹੋਊਗਾ ਆ ਦੋਸਤੋ ਕਰਿਓ ਚੈੱਕ ਵੇਖੋ ਇਹ ਦੋਸਤੋ ਬਰੀਦ ਵਾਲੀ ਕੱਟੀ ਆ ਪੂਰੀ ਲੋ ਜੀ ਕਰ ਲਓ ਇਹਦਾ ਆਸ਼ਾ ਬਾਈ ਜੀ ਇਹਦਾ ਲੈਣ ਦੇ ਕਿੰਨਾ ਮੁੱਲ ਹੋਣਾ ਇਹ ਬਾਈ 18000 ਦੀ ਦੇ ਦਾਂਗੇ 18000 ਦੀ ਇਹ ਚੋ ਵੀ ਮਾਣਤਨ ਮੌਕੇ ਤੇ ਹੋਊਗਾ ਜੀ ਕਰ ਦਾਂਗੇ ਥੋੜਾ ਬਧਾ ਕੇ ਰੱਖਣੋਂ ਭੈਣ ਭਰਾ ਖੁਸ਼ੀ ਨਾਲ ਮੰਗੂਗਾ ਆਪਦੇ ਸਾਹਮਣੇ ਵਾਤੇ ਦਾ ਜਰੂਰ ਕਰਾਂਗੇ ਜੀ ਠੀਕ ਹੈ ਜੀ ਲੋ ਜੀ ਦੋਸਤੋ ਚਾਰ ਮਾ ਜੋਗੇ ਤਸੱਲੀ ਕਰਨੀ ਇੱਕ ਟਾਈਮ ਦੋ ਟਾਈਮ ਬੇਸ਼ੱਕ ਵੀਡੀਓ ਕਾਲ ਤੇ ਚਾਹੋ ਜਾਂ ਆਪ ਪਹੁੰਚ ਕੇ ਤਸੱਲੀ ਕਰ ਲੋ ਤੁਹਾਡਾ ਫਰਜ ਹੈ ਐਡਰੈਸ ਵਾਜਦਾ ਇੱਕ ਰਹੀ ਫੇ ਬੋਲ ਦੇਣਾ ਪਿੰਡ ਸਖੀਰਾ ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਨ ਸਾਹਿਬ ਨਾਮ ਹੈ ਭਾਈ ਦਾ ਪ੍ਰਕਾਸ਼ ਸਿੰਘ ਫੋਨ ਨੰਬਰ ਭਾਈ ਇਹ ਕਰਾ ਫੇ ਬੋਲ ਦਿਓ ਫੋਨ ਨੰਬਰ 70175743817 ਠੀਕ ਹੈ ਜੀ ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ